ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਤਾਂ ਮੈਂ ਅੱਜ ਗੈਰ ਪੰਜਾਬੀਆਂ ਤੇ ਬਣਾਏ ਜਾਣ ਵਾਲੇ ਕਾਨੂੰਨ ਦੀ ਗੱਲ ਕਰਨੀ, ਲੇਕਿਨ ਉਸ ਤੋਂ ਪਹਿਲਾਂ ਚੰਦ ਸ਼ਬਦ ਮੈਂ ਸਾਰੇ ਸਮੂਹ ਪੰਜਾਬੀਆਂ ਦਾ, ਵਿਸ਼ਵ 'ਚ ਬੈਠੇ NRIs ਦਾ, ਆਪਣੀ ਪਾਰਟੀ ਦੇ ਆਗੂਆਂ ਦਾ ਔਰ ਤਮਾਮ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਦਾ, ਜਿਨ੍ਹਾਂ ਨੇ ਮੇਰੇ ਔਕੜ ਵਿੱਚ ਹਮੇਸ਼ਾ ਸਾਥ ਦਿੱਤਾ ਵਾ ਔਰ ਮੇਰੇ ਮੁਸ਼ਕਲ ਵਕਤ ਵਿੱਚ ਆਪਣੀ ਆਵਾਜ਼ ਇਨਸਾਫ ਵਾਸਤੇ ਉਹਨਾਂ ਨੇ ਬੁਲੰਦ ਕੀਤੀ ਹੈ। ਉਹਨਾਂ ਸਾਰਿਆਂ ਦਾ ਧੰਨਵਾਦ। ਅਗਰ ਮੈਂ ਨਾਮ ਲਵਾਂਗਾ ਤਾਂ ਲਿਸਟ ਲੰਬੀ ਹੋ ਜਾਏਗੀ। ਥੋੜਾ ਮੁਸ਼ਕਲ ਸਮਾਂ ਵਾ ਕਿਉਂਕਿ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੀਸਰੀ ਵਾਰ ਮੇਰੇ ਅਕਾਊਂਟਸ ਘੋਖ ਰਹੀ ਹੈ। ਪਹਿਲਾਂ ਇੱਕ ਵਾਰ ED ਨੇ ਘੋਖੇ 2021 ਚ, ਉਸ ਤੋਂ ਬਾਅਦ 2023 ਵਿੱਚ ਮੈਨੂੰ ਅਰੈਸਟ ਕੀਤਾ ਗਿਆ NDPS ਦੇ ਇੱਕ ਝੂਠੇ ਮੁਕੱਦਮੇ ਵਿੱਚ। ਉਦੋਂ ਵੀ ਮੇਰੇ ਸਾਰੇ 15 ਸਾਲ ਦੇ ਅਕਾਊਂਟਸ, ਮੇਰੀ ਸਾਰੀ ਜਾਇਦਾਦ ਦਾ ਰਿਕਾਰਡ ED ਨੇ ਵੀ ਕੀਤਾ, ਇਹਨਾਂ ਨੇ ਵੀ ਕੀਤਾ। ਔਰ ਹੁਣ ਤੀਸਰੀ ਵਾਰ ਇੱਕ DA ਦਾ ਕੇਸ ਬਣਾਉਣ ਵਾਸਤੇ ਵਿਜੀਲੈਂਸ Punjab ਦੀ ਬਹੁਤ ਤਤਪਰ ਹੈ। ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਕਿਸੇ ਤਰੀਕੇ ਨਾਲ ਖਹਿਰੇ ਨੂੰ ਤੁੱਥ-ਮੁੱਥ ਕਰਕੇ ਝੂਠੇ ਕੇਸ ਵਿੱਚ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਕੋਈ Punjab ਦੇ ਵਿੱਚ ਆਵਾਜ਼ ਨਾ ਬਚੇ ਜਿਹੜੇ Punjab ਤੇ ਪੰਜਾਬੀਆਂ ਦੀ ਹੱਕ ਦੀ ਗੱਲ ਕਰ ਸਕੇ। ਚਲੋ, ਇਹ ਮੇਰਾ ਨਿੱਜੀ ਮਾਮਲਾ ਹੈ, ਮੈਂ ਆਪਣੀ ਲੜਾਈ ਪੜਾਈ ਜਾਰੀ ਰੱਖ ਰਿਹਾ। ਉਸ ਅਕਾਲ ਪੁਰਖ ਵਾਹਿਗੁਰੂ ਦਾ ਵੀ ਸ਼ੁਕਰੀਆ ਅਦਾ ਕਰਦਾ। ਜਿਹੜਾ ਮੇਰੇ ਕੋਲ ਲੀਗਲ ਰਿਕੋਰਸ ਆ, ਉਹ ਮੈਂ ਲੈਣ ਦਾ ਸਾਰਾ ਉਪਰਾਲਾ ਕਰੂੰ। ਲੇਕਿਨ ਦੋਸਤੋ, ਅੱਜ ਸਭ ਤੋਂ ਇੰਪੋਰਟੈਂਟ ਮੁੱਦਾ Punjab ਦੇ ਵਿੱਚ ਅਗਰ ਕੋਈ ਹੈ ਹੜ੍ਹਾਂ ਤੋਂ ਬਾਅਦ, ਤਾਂ ਉਹ ਹੈ ਕਿ ਕੀ Punjab ਦੇ ਵਿੱਚ ਐਡੇ ਵੱਡੇ ਪੈਮਾਨੇ ਤੇ ਗੈਰ ਪੰਜਾਬੀਆਂ ਨੂੰ Punjab ਵਿੱਚ ਪ੍ਰਵਾਸੀਆਂ ਨੂੰ ਵਸਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ? ਕਿਉਂਕਿ ਪਿਛਲੇ ਦਿਨਾਂ 'ਚ ਇੱਕ 5 ਸਾਲਾ ਬੱਚੇ ਦੇ ਨਾਲ ਜੋ ਬਲਾਤਕਾਰ ਕੀਤਾ ਗਿਆ ਔਰ ਜੋ ਬਦਫੈਲੀਆਂ ਕੀਤੀਆਂ ਗਈਆਂ, ਉਹਦਾ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਔਰ ਉਸ ਤੋਂ ਬਾਅਦ ਜਲੰਧਰ 'ਚ ਇੱਕ ਇਨਸੀਡੈਂਟ ਆਇਆ ਲੜਕੀ ਦੇ ਨਾਲ ਤੇ ਹੋਰ ਬਠਿੰਡੇ 'ਚ ਆਇਆ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿਉਂਕਿ Punjab ਇੱਕ ਛੋਟੀ ਜਿਹੀ ਸਟੇਟ ਹੈ, ਸਾਡੀ ਸਿਰਫ 3 ਕਰੋੜ ਆਬਾਦੀ ਹੈ। ਕੇਵਲ Punjab ਇਹੋ ਜਿਹੀ ਸਟੇਟ ਹੈ ਜਿੱਥੇ ਪੰਜਾਬੀਆਂ ਦੇ ਕੋਲ ਜਾਂ ਸਿੱਖਾਂ ਦੇ ਕੋਲ ਵਿਸ਼ੇਸ਼ ਤੌਰ ਤੇ ਇੱਕ ਆਪਣੀ ਆਇਡੈਂਟੀਟੀ ਹੈ। ਤੇ ਜੇਕਰ ਇਸ ਤਰ੍ਹਾਂ ਨਾਲ ਧੜਾ ਧੜ ਪਿਛਲੇ ਕੁਝ ਸਮੇਂ ਤੋਂ ਗੈਰ ਪੰਜਾਬੀ ਪ੍ਰਵਾਸੀ Punjab ਦੇ ਵਿੱਚ ਆਣ ਕੇ ਵਸ ਰਹੇ ਨੇ, ਤਾਂ ਫਿਰ ਉਹ ਦਿਨ ਦੂਰ ਨਹੀਂਗਾ ਜਿੱਦਣ ਸਾਡੀ ਆਬਾਦੀ ਜਿਹੜੀ ਆ, ਅਸੀਂ ਆਪਣੇ Punjab ਦੇ ਵਿੱਚ ਹੀ ਘੱਟ ਗਿਣਤੀ ਚ ਆ ਜਾਵਾਂਗੇ, ਸਾਡੀ ਪੱਗ ਹੌਲੀ ਹੌਲੀ ਫੇਡ ਅਵੇ ਹੋ ਜਾਏਗੀ। ਇਸ ਦਾ ਹੱਲ ਕੀ ਆ? ਇਸ ਦਾ ਹੱਲ ਇਹ ਨਹੀਂਗਾ ਕਿ ਆਪਾਂ ਰੇਹੜੀਆਂ ਵਾਲਿਆਂ ਦੇ ਪਿੱਛੇ ਜਾ ਕੇ ਉਹਨਾਂ ਨਾਲ ਗਾਲੀ ਗਲੋਚ ਕਰੀਏ, ਉਹਨਾਂ ਨੂੰ ਕਹੀਏ ਤੁਹਾਨੂੰ ਅਸੀਂ ਕੱਢ ਦੇਣਾ ਬਾਹਰ, ਅਸੀਂ Punjab ਦੇ ਵਿੱਚ ਕੋਈ ਭਈਆ ਨਹੀਂ ਰਹਿਣ ਦੇਣਾ। ਇਹ ਮੇਰੇ ਵੀਰੋ ਹੱਲ ਨਹੀਂਗਾ। ਜਿਹੜੇ ਪੰਚਾਇਤਾਂ ਮਤੇ ਪਾਸ ਕਰ ਰਹੀਆਂ, ਇੱਕ ਇੱਕ ਪੰਚਾਇਤ ਇਕੱਠੀ ਹੋ ਕੇ ਕਿ ਅਸੀਂ ਆਪਣੇ ਪਿੰਡ ਵਿੱਚ ਕੋਈ ਜਗ੍ਹਾ ਨਹੀਂ ਦੇਣੀ, ਇਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ, ਇਹ ਵੀ ਇਹਦਾ ਹੱਲ ਨਹੀਂਗਾ ਕੋਈ। ਇਹ ਸਟੇਟ ਗਵਰਨਮੈਂਟ, ਵਿਧਾਨ ਸਭਾ ਇੰਪਾਵਰਡ ਆ ਕਿ ਅਸੀਂ ਇੱਕ ਲਾਅ ਬਣਾ ਦਈਏ ਔਰ ਉਸ ਲਾਅ ਦਾ ਖਰੜਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਦੀ ਸ਼ਕਲ ਵਿੱਚ Punjab ਵਿਧਾਨ ਸਭਾ ਦੇ ਸਪੀਕਰ ਨੂੰ ਉਹਦੇ ਦਫ਼ਤਰ ਵਿੱਚ ਮਿਲ ਕੇ 23 ਜਨਵਰੀ 2023 ਨੂੰ, ਮਤਲਬ ਹੁਣ ਤੁਸੀਂ ਅੰਦਾਜ਼ਾ ਲਾ ਲਓ, ਆਲਮੋਸਟ 2.5 ਸਾਲ ਦੇ ਕਰੀਬ ਹੋ ਚੱਲੇ ਨੇ, ਮੇਰਾ ਬਿੱਲ ਉੱਥੇ ਪੈਂਡਿੰਗ ਹੈ। ਮੇਰੀ ਬਹੁਤ ਨਿਮਰਤਾ ਨਾਲ ਹੱਥ ਜੋੜ ਕੇ ਮੈਂ ਹੁਣ ਕਹਿ ਸਕਦਾ, ਕਿਉਂਕਿ ਆਪਣੇ ਸੂਬੇ ਵਾਸਤੇ ਕਿਸੇ ਦੀ ਮਿੰਨਤ ਵੀ ਕੱਢਣੀ ਪਵੇ, ਕੋਈ ਮਾੜੀ ਗੱਲ ਨਹੀਂ ਗੀ। ਮੇਰੀ ਮਿੰਨਤ ਸਮਝ ਲਓ, ਬੇਨਤੀ ਸਮਝ ਲਓ ਭਗਵੰਤ ਮਾਨ ਨੂੰ ਕਿ ਸਭ ਤੋਂ ਇੰਪੋਰਟੈਂਟ ਵਾਈਟਲ ਇਸ਼ੂ Punjab ਦੇ ਭਵਿੱਖ ਵਾਸਤੇ ਇਹ ਹੈ। ਤੁਸੀਂ 26 ਤਾਰੀਖ ਨੂੰ ਇੱਕ ਵਿਸ਼ੇਸ਼ ਇਜਲਾਸ ਸੱਦਿਆ। ਮੈਨੂੰ ਲੱਗਦਾ ਤੁਸੀਂ ਸੱਦਿਆ ਵਾ ਕਿ ਤੁਸੀਂ ਹੜ੍ਹਾਂ ਦੇ ਵਾਸਤੇ ਜਿਹੜੇ ਕੇਂਦਰ ਦੇ ਫੰਡਸ ਆਉਂਦੇ, ਉਹਦੇ ਚ ਉਹਦੇ ਰੂਲਸ ਨੂੰ ਅਮੈਂਡ ਕਰਕੇ ਕਹਿਣਾ ਚਾਹੁੰਦੇ ਕਿ ਅਸੀਂ ਜ਼ਿਆਦਾ ਮੁਆਵਜ਼ਾ ਦੇਣਾ ਚਾਹੁੰਦੇ ਹਾਂ, ਲੇਕਿਨ ਸਾਨੂੰ ਕੇਂਦਰ ਸਰਕਾਰ ਦੇਣਾ ਨਹੀਂ ਚਾਹੁੰਦੀ। ਸ਼ਾਇਦ ਇਹ ਇੱਕ ਲੋਕ ਦਿਖਾਵੇ ਵਾਸਤੇ ਸੈਸ਼ਨ ਹੋਵੇਗਾ। ਅਗਰ ਇਸੇ ਸੈਸ਼ਨ ਵਿੱਚ ਤੁਸੀਂ ਮੇਰਾ ਨਿੱਜੀ ਪ੍ਰਾਈਵੇਟ ਮੈਂਬਰ ਬਿੱਲ ਕਿਤੇ ਇੰਟਰੋਡਿਊਸ ਕਰਦੇ ਹੋ, ਔਰ ਮੇਰੀ ਤੁਹਾਨੂੰ ਬੇਨਤੀ ਕਿ ਇੰਟਰੋਡਿਊਸ ਹੀ ਕਰ ਦਿਓ, MLA 117 ਨੇ, ਉਹਨਾਂ ਦੀ ਵੋਟਾਂ ਪਵਾ ਲਓ, ਉਹਨਾਂ ਤੋਂ ਬਹਿਸ ਕਰਾ ਲਓ। ਅਗਰ ਇਹ ਮੇਰਾ ਬਿੱਲ ਫੇਲ ਹੋ ਜਾਵੇਗਾ ਤਾਂ ਮੈਂ ਬਿੱਲ ਆਪਣਾ ਵਾਪਸ ਲੈ ਲਊਂ। ਜਿਹੜਾ ਆਪਾਂ ਜ਼ਬਰ ਜ਼ੋਰ ਨਾਲ ਕਹਿੰਦੇ ਕਿ ਭਈਆਂ ਨੂੰ Punjab ਚੋਂ ਕੱਢਣਾ, ਅਗਰ ਕਿਸੇ ਜਗ੍ਹਾ ਤੇ ਉੱਤੇ ਵਾਇਲੈਂਸ ਹੋ ਗਿਆ, ਕੋਈ ਮਾਰ ਧਾੜ ਹੋ ਗਈ, ਕੋਈ ਬੰਦਾ ਮਰ ਗਿਆ, ਇਹ ਗਵਰਨਮੈਂਟ ਨੂੰ ਸਿੱਧਾ ਸਿੱਧਾ ਹਥਿਆਰ ਮਿਲ ਜਾਏਗਾ ਸਾਨੂੰ ਦੁਬਾਰਾ ਕੁੱਟਣ ਦਾ। ਆਪਾਂ ਪਹਿਲਾਂ ਬਹੁਤ ਵਾਰੀ ਕੁੱਟੇ ਗਏ ਆ। ਆਪਾਂ 80 90 ਦੇ ਦਹਾਕੇ ਵਿੱਚ ਉਸ ਵਕਤ ਖਾੜਕੂ ਲਹਿਰ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ, ਚੱਡੇ ਪਾੜ ਕੇ, ਥਰਡ ਡਿਗਰੀ ਟੌਰਚਰ ਕਰਕੇ ਕੁੱਟਿਆ ਗਿਆ। ਉਸ ਤੋਂ ਬਾਅਦ ਜਦ ਵੀ ਕੋਈ ਅਸੀਂ ਮੰਗ ਮੰਗਦੇ ਆ ਤੇ ਸਾਨੂੰ ਵਾਇਲੈਂਸ, ਯਾਨੀ ਕਿ ਥੋੜਾ ਬਹੁਤਾ ਕੋਈ ਮਾਰ ਧਾੜ, ਭੰਨ ਤੋੜ ਦਾ ਬਣਾ ਕੇ ਬਹਾਨਾ, ਫਿਰ ਉਲਟਾ ਆਪਾਂ ਨੂੰ ਕੁੱਟਿਆ ਜਾਂਦਾ। ਇਸੇ ਕਰਕੇ SKM ਦੇ ਆਗੂਆਂ ਨੇ ਦਿੱਲੀ ਵਿੱਚ ਜਿਹੜਾ ਅੰਦੋਲਨ ਕੀਤਾ, ਉਹਨਾਂ ਨੇ 1.5 ਸਾਲ ਚਲਾਇਆ। ਉਹਨਾਂ ਨੇ ਜਾਣਬੁੱਝ ਕੇ ਸ਼ਾਂਤਮਈ ਰੱਖਿਆ। ਉਹਨਾਂ ਨੂੰ ਬਹੁਤ ਇਨਸਾਈਟ ਕੀਤਾ ਗਿਆ, ये तो खालिस्तानी हैं, ये तो उग्रवादी हैं, ये तो पाकिस्तान के एजेंट हैं। ਲੇਕਿਨ ਉਹਨਾਂ ਨੇ ਆਪਣਾ ਇਹ ਸ਼ਾਂਤਮਈ ਅੰਦੋਲਨ ਨੂੰ ਰੱਖ ਕੇ Punjab ਦਾ ਫਾਇਦਾ ਕੀਤਾ। ਚਲੋ, ਮੋਦੀ ਸਾਹਿਬ ਮੰਨੇ ਨਹੀਂ ਮੰਨੇ, ਉਹ ਬਾਅਦ ਦੀਆਂ ਗੱਲਾਂ, ਲੇਕਿਨ ਉਹਨਾਂ ਨੇ ਕਿਸੇ ਨੂੰ ਝਰੀਟ ਨਹੀਂ ਆਉਣ ਦਿੱਤੀ। ਮੇਰੀ ਤੁਹਾਨੂੰ ਸਭ ਨੂੰ ਇਹ ਅਪੀਲ ਹੈ ਕਿ ਕਿਸੇ ਨੇ ਵੀ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ। ਅਗਰ ਤੁਸੀਂ ਲਓਗੇ ਤਾਂ ਮਤਲਬ ਤੁਸੀਂ Punjab ਦੇ ਨਾਲ ਇੱਕ ਕਿਸਮ ਦਾ ਧੋਖਾਧੜੀ ਕਰ ਰਹੇ ਹੋ ਔਰ ਬੇਈਮਾਨੀ ਕਰ ਰਹੇ ਹੋ। ਇਹਨੂੰ ਪੀਸਫੁਲ ਤਰੀਕੇ ਨਾਲ ਆਵਾਜ਼ ਉਠਾਓ, ਆਪਣੇ ਆਪਣੇ MLAs ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਮਿਲੋ ਔਰ ਉਹਨਾਂ ਨੂੰ ਕਹੋ ਕਿ ਤੁਸੀਂ ਖਹਿਰੇ ਦਾ ਬਿੱਲ ਜਾਂ ਚਲੋ ਆਪਣਾ ਇੱਕ ਨਵਾਂ ਬਿੱਲ ਲਿਆਉਣ, ਤੁਸੀਂ ਕਿਉਂ ਨਹੀਂ ਕਾਨੂੰਨ ਬਣਾਉਂਦੇ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਬਣਿਆ ਹੋਇਆ, ਜਿਵੇਂ ਉੱਤਰਾਖੰਡ ਵਿੱਚ ਹੁਣ 2025 BJP ਸਰਕਾਰ ਨੇ ਲਾਅ ਬਣਾਇਆ, ਜਾਂ ਗੁਜਰਾਤ ਵਿੱਚ ਹੈ, ਜਾਂ ਰਾਜਸਥਾਨ ਵਿੱਚ ਹੈ, ਜਾਂ ਬਹੁਤ ਸਾਰੀਆਂ ਸਟੇਟਾਂ ਵਿੱਚ ਹੈ ਕਿ ਉੱਥੇ ਕੋਈ ਵੀ ਬਾਹਰੋਂ ਆਣ ਕੇ ਬੰਦਾ ਨਾ ਸਰਕਾਰੀ ਨੌਕਰੀ ਲੈ ਸਕਦਾ, ਨਾ ਜ਼ਮੀਨ ਲੈ ਸਕਦਾ, ਨਾ ਵੋਟਰ ਬਣ ਸਕਦਾ। ਸਾਡੀ ਸਰਕਾਰ ਨੇ ਤਾਂ ਪਿਛਲੇ ਕਾਫੀ ਅਰਸੇ ਤੋਂ ਇਕੱਲੇ ਆਧਾਰ ਕਾਰਡ ਹੀ ਨਹੀਂ ਚੈੱਕ ਕੀਤੇ। ਜੇ ਆਧਾਰ ਕਾਰਡ ਹੀ ਨਾ ਬਣਨ ਦਿੰਦੇ ਤਾਂ ਸ਼ਾਇਦ ਉਹ ਬੰਦੇ ਇੱਥੇ ਪੱਕੇ ਬਾਸ਼ਿੰਦੇ ਨਾ ਬਣ ਸਕਦੇ, ਲੇਕਿਨ ਆਧਾਰ ਕਾਰਡ ਉਹਨਾਂ ਦੇ ਬਿਹਾਰ, UP ਦੇ ਵੀ ਬਣੇ ਨੇ ਔਰ ਉਹਨਾਂ ਦਾ Punjab ਦੇ ਵਿੱਚ ਵੀ ਬਣਿਆ। ਕੁਝ ਲੀਡਰ ਭਗਵੰਤ ਮਾਨ ਸਮੇਤ ਕਹਿੰਦੇ ਸਾਡੇ ਬੱਚੇ ਵੀ ਬਾਹਰ ਕੰਮ ਕਰਦੇ ਨੇ, ਸਾਡੇ ਦੂਜੇ ਸੂਬਿਆਂ ਦੇ ਵਿੱਚ ਵੀ ਕੰਮ ਕਰਦੇ ਨੇ, ਸਾਡੇ ਵਿਦੇਸ਼ਾਂ ਵਿੱਚ ਵੀ ਕਰਦੇ ਨੇ।
ਤੁਸੀਂ ਹਿਮਾਚਲ ਵਿੱਚ ਮੈਨੂੰ ਇੱਕ ਬੰਦੇ ਨੂੰ ਆਪਣਾ ਵੋਟਰ ਬਣਾ ਕੇ ਦਿਖਾ ਦਿਓ। ਗੁਜਰਾਤ, ਹਿਮਾਚਲ, ਉੱਤਰਾਖੰਡ, ਰਾਜਸਥਾਨ, ਇਹ ਤਾਂ ਹੋ ਗਈ ਇੰਡੀਆ ਦੀ ਗੱਲ। ਤੁਸੀਂ ਕਹਿੰਦੇ ਕੈਨੇਡਾ ਤੇ ਅਮਰੀਕਾ 'ਚ ਬੱਚੇ ਕੰਮ ਕਰਦੇ, ਕਰਦੇ ਨੇ, ਕੀ ਉਹ ਬਿਨਾਂ ਸ਼ਰਤ ਜਾ ਰਹੇ ਨੇ? ਪਾਸਪੋਰਟ ਵੀ ਸ਼ਰਤ ਆ, ਵੀਜ਼ਾ ਵੀ ਸ਼ਰਤ ਆ, ਉਸ ਤੋਂ ਬਾਅਦ ਪੀਆਰ ਦੇ ਡਾਕੂਮੈਂਟਸ ਤਿਆਰ ਕਰਦੇ, 25, 30, 40, 50 ਲੱਖ ਰੁਪਇਆ ਭਰਦੇ ਹੋ ਤੁਸੀਂ। ਉਹ ਸ਼ਰਤਾਂ ਹੀ ਨੇ ਸਾਰੀਆਂ। ਮੈਂ ਇਹ ਥੋੜ੍ਹਾ ਕਹਿ ਰਿਹਾ ਕਿ ਅਸੀਂ Punjab ਦੇ ਵੜਨ ਨਹੀਂ ਕਿਸੇ ਨੂੰ ਦੇਣਾ ਜੀ, ਅਸੀਂ ਕੰਡੇ ਵਾਲੀ ਤਾਰ ਲਾ ਦੇਣੀ ਜੀ, ਅਸੀਂ ਬਾਰਡਰ ਬਣਾ ਦੇਣਾ ਜੀ, ਅਸੀਂ ਅਲੱਗ Punjab ਬਣਾ ਦੇਣਾ। ਨੋ, ਅਸੀਂ ਸਿਰਫ ਕਹਿੰਦੇ ਕਿ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੀ ਤਰਜ਼ ਤੇ ਇੱਕ ਲਾਅ ਬਣ ਜੇ, ਜਿਹੜਾ ਵੀ ਬੰਦਾ ਆਣ ਕੇ Punjab ਦੇ ਵਿੱਚ ਆਉਣਾ ਚਾਹੁੰਦਾ, ਜੀ ਸਦਕੇ ਆਵੇ, ਕੰਮ ਕਰਨਾ ਚਾਹੁੰਦਾ, ਵਪਾਰ ਕਰਨਾ ਚਾਹੁੰਦਾ, ਦੁਕਾਨ ਬਣਾਉਣਾ ਚਾਹੁੰਦਾ, ਘਰ ਬਣਾਉਣਾ ਚਾਹੁੰਦਾ, ਉਹ ਆਣ ਕੇ ਸਾਡੀਆਂ ਸ਼ਰਤਾਂ ਜਿਹੜੀਆਂ ਪੂਰੀਆਂ ਕਰੇਗਾ, ਉਹਦੇ ਨਾਲ ਬੜੇ ਆਰਾਮ ਦੇ ਨਾਲ ਇਹ ਜਿਹੜਾ ਲਾਅ, ਇਹ ਕੀ ਹੋਵੇਗਾ, ਇਹਦੇ ਨਾਲ 99% ਜਿਹੜੀ ਪਿਲਫਰੇਜ ਹੋ ਰਹੀ ਆ, ਜਿਹੜੀ ਗੈਰ ਕਾਨੂੰਨੀ ਵਸੋਂ ਆ ਰਹੀ ਆ, ਜਿਹੜੇ ਕ੍ਰਾਈਮ ਕਰ ਰਹੇ ਨੇ, ਜਿਹੜੇ ਮੁੜ ਕੇ ਫੜੇ ਨਹੀਂ ਜਾਂਦੇ, ਉਹ ਸਾਰਾ ਕੰਮ ਬੰਦ ਹੋ ਜਾਏਗਾ। ਫਿਰ ਕਹਿਣਾ ਚਾਹੁੰਦਾ ਆਪਣੇ ਲੀਡਰਸ ਨੂੰ, ਜਿਹੜੇ ਕੁਝ ਕਹਿੰਦੇ ਨੇ ਨਾ ਕਿ ਸਾਡੇ ਵੀ ਬੰਦੇ ਬਾਹਰ ਕੰਮ ਕਰਦੇ ਨੇ, ਤੁਸੀਂ ਮੈਨੂੰ, ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਜਿਹੜੀਆਂ ਸਟੇਟਾਂ ਨੇ ਇਹ ਲਾਅ ਬਣਾਇਆ ਹੋਇਆ, ਉਹਨਾਂ ਸਟੇਟਾਂ ਵਿੱਚ ਮੈਨੂੰ ਜਾ ਕੇ ਕੋਈ ਵੋਟਰ ਬਣ ਕੇ ਕੰਮ ਕਰਕੇ, ਕੋਈ ਜ਼ਮੀਨ ਲੈ ਕੇ ਕੋਈ ਘਰ ਬਣਾ ਕੇ ਦਿਖਾ ਦੇ। ਨਹੀਂ ਬਣਾ ਸਕਦੇ ਮੇਰੇ ਵੀਰੋ। ਐਡੀ ਇਲੌਜੀਕਲ ਗੱਲ ਕਰ, ਅੱਜ ਪੜ੍ਹੇ ਲਿਖੇ ਆਪਣੇ ਬੱਚੇ। ਔਰ ਜਿਹੜੀਆਂ ਸਰਕਾਰੀ ਨੌਕਰੀਆਂ, ਭਗਵੰਤ ਮਾਨ ਕਹਿੰਦਾ ਨਾ ਕਿ ਮੈਂ 40,000, 30,000, 50,000 ਨੌਕਰੀ ਦਿੱਤੀ, ਇਹਨਾਂ ਨੂੰ ਕਹੋ ਵਾਈਟ ਪੇਪਰ ਜਾਰੀ ਕਰਨ ਇੱਕ। ਉਸ ਵਾਈਟ ਪੇਪਰ ਤੁਹਾਨੂੰ ਪਤਾ ਲੱਗ ਜਾਏਗਾ, ਸਾਰੀਆਂ ਨੌਕਰੀਆਂ ਜਿਹੜੀਆਂ Punjab ਦੀਆਂ ਨੌਜਵਾਨਾਂ ਦੀਆਂ ਸੀ, ਉਹ ਹਰਿਆਣਾ ਲੈ ਗਿਆ, ਰਾਜਸਥਾਨ ਲੈ ਗਿਆ, ਦਿੱਲੀ ਵਾਲੇ ਲੈ ਗਏ ਨੇ ਮੇਰੇ ਵੀਰੋ। ਇਸ ਕਰਕੇ ਇਹਦਾ ਬੈਸਟ ਸੋਲੂਸ਼ਨ 26 ਤਾਰੀਖ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, ਅਗਰ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜਿਹਨੂੰ ਮਿਲ ਕੇ ਦੇ ਕੇ ਆਇਆ ਮੈਂ, ਉਹ ਇੰਟਰੋਡਿਊਸ ਕਰ ਦੂਗਾ, ਤਾਂ ਮੈਂ ਸਮਝੂੰਗਾ ਕਿ ਸਾਡਾ ਜਿਹੜਾ ਹੈਗਾ Punjab ਦਾ ਭਲਾ ਹੋ ਜਾਏਗਾ। ਇੱਕ Punjab ਇਸ ਤਰ੍ਹਾਂ ਦੀ ਧਰਤੀ ਬਣ ਜੂਗੀ ਜਿਹਦੇ 'ਚ ਕੋਈ ਐਕਸਪਲੋਇਟੇਸ਼ਨ ਨਹੀਂ ਕਰ ਸਕੇਗਾ, ਜਿਹਦੇ 'ਚ ਕੋਈ ਤੁਹਾਡੀ ਡੈਮੋਗ੍ਰਾਫੀ ਨੂੰ ਚੇਂਜ ਨਹੀਂ ਕਰ ਸਕੇਗਾ, ਤੁਹਾਡੇ ਆਬਾਦੀ ਦੇ ਸੰਤੁਲਨ ਨੂੰ, ਤੁਹਾਡੇ ਸੱਭਿਆਚਾਰ ਨੂੰ, ਤੁਹਾਡੀ ਜ਼ੁਬਾਨ ਨੂੰ ਕਿਸੇ ਚੀਜ਼ ਨਾਲ ਛੇੜਛਾੜ ਨਹੀਂ ਕਰ ਸਕਦੇ। ਕਿੰਨਾ ਸੁਖਾਲਾ ਵਾ। ਔਰ ਹਿਮਾਚਲ ਪ੍ਰਦੇਸ਼ ਕਾਂਗਰਸ ਰੂਲਡ ਸਟੇਟ ਸੀ 1972 ਵਿੱਚ। ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ YS Parmar, ਬੜਾ ਦੂਰਅੰਦੇਸ਼ ਬੰਦਾ ਹੋਣਾ ਯਾਰ ਉਹ। ਉਹਨੇ ਦੇਖ ਲਿਆ ਕਿ ਹਿਮਾਚਲ ਤਾਂ ਛੋਟੀ ਜਿਹੀ ਸਟੇਟ ਆ, ਹਿਮਾਚਲੀ ਕਲਚਰ ਬਹੁਤ ਛੋਟਾ ਜਿਹਾ, ਘੱਟ ਗਿਣਤੀ ਆ, ਇੱਥੇ ਤਾਂ ਦਿੱਲੀ ਤੇ ਬੰਬੇ ਤੇ ਕੈਲਕਟਾ ਦੇ ਅਮੀਰ ਆਦਮੀ ਆਉਂਦੇ ਨੇ Punjab ਤੋਂ, ਇਹ ਤਾਂ ਸਾਡੇ ਸਾਰੇ ਬਾਗ ਖਰੀਦ ਲੈਣਗੇ ਔਰ ਇਹਨਾਂ ਬਾਗਾਂ ਦੇ ਵਿੱਚ ਹੀ ਸਾਡੇ ਹਿਮਾਚਲ ਦੇ ਲੋਕਾਂ ਨੂੰ ਉੱਥੇ ਇੱਕ ਕਿਸਮ ਦਾ ਮੁਲਾਜ਼ਮ ਰੱਖਿਆ ਜਾਵੇਗਾ, ਉਹਨਾਂ ਤੋਂ ਲੇਬਰ ਕਰਾਉਣਗੇ। ਉਹ ਵੀ ਦਿਨ ਦੂਰ ਨਹੀਂਗਾ। ਜੇ ਆਪਾਂ ਇਹ ਗੱਲ ਨੂੰ ਨਾ ਰੋਕਿਆ ਤਾਂ ਆਪਣੇ ਨੌਜਵਾਨਾਂ ਨੂੰ Punjab ਦੇ ਵਿੱਚ ਇੱਥੇ ਗੁਲਾਮੀ ਕਰਨੀ ਪਵੇਗੀ। ਔਰ ਜਿਹੜੇ ਕਹਿੰਦੇ, ਮੈਂ ਦੁਬਾਰਾ ਰੀਇਟਰੇਟ ਕਰ ਦਿੰਦਾ ਕਿ ਜਿਹੜੇ ਕਹਿੰਦੇ ਨੇ ਕਿ ਸਾਡੇ ਬੱਚੇ ਵਿਦੇਸ਼ਾਂ ਜਾਂਦੇ ਨੇ, ਆਸਟ੍ਰੇਲੀਆ ਜਾਂਦੇ ਨੇ, ਕੈਨੇਡਾ ਜਾਂਦੇ ਨੇ ਜੀ, ਐਂ ਤਾਂ ਫਿਰ ਉਹ ਵੀ ਸਾਰੇ ਦੇਸ਼ ਕੱਢ ਦੇਣਗੇ। ਯੈਸ, ਉੱਥੇ ਰੌਲਾ ਹੈਗਾ ਵਾ। ਇੰਗਲੈਂਡ ਵਿੱਚ ਕਿੱਡੀ ਵੱਡੀ ਐਂਟੀ ਇਮੀਗ੍ਰੈਂਟ ਰੈਲੀ ਹੋਈ ਆ, ਬਹੁਤ ਵੱਡੀ, ਆਸਟ੍ਰੇਲੀਆ, ਔਰ ਉਹਨਾਂ ਦਾ ਆਪਣਾ, ਉਹ ਵੀ ਸੋਚ ਰਹੇ ਨੇ ਕਿ ਅਸੀਂ ਆਪਣੀ ਆਪਣੀ ਜ਼ੁਬਾਨ, ਆਪਣੇ ਪਹਿਰਾਵੇ ਨੂੰ ਕਿੱਦਾਂ ਕਰੀਏ। ਪਰ ਉਹਨਾਂ ਦੇਸ਼ਾਂ ਵਿੱਚ ਜਾਣ ਵਾਸਤੇ ਸਾਨੂੰ ਬਕਾਇਦਾ ਤੌਰ ਤੇ ਲੌਫੁਲੀ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਫਿਰ ਅਸੀਂ ਉੱਥੇ ਐਂਟਰ ਕਰ ਸਕਦੇ ਹਾਂ। ਪਰ Punjab ਦੇ ਵਿੱਚ ਕੋਈ ਵੀ ਐਂਟਰ ਕਰ ਸਕਦਾ। Punjab ਦੇ ਵਿੱਚ ਜਿਹੜੀ ਰੀਸੈਂਟਲੀ ਮਾਈਗ੍ਰੇਸ਼ਨ ਹੋਈ ਆ, ਬੱਸਾਂ ਤੇ ਟਰੱਕਾਂ ਵਿੱਚ ਤੇ ਟ੍ਰੇਨਾਂ ਵਿੱਚ ਭਰ ਭਰ ਕੇ, ਲੱਦ ਲੱਦ ਕੇ ਆ ਰਹੇ ਨੇ। ਹੋ ਸਕਦਾ ਕਿਸੇ ਦੀ ਸ਼ਰਾਰਤ ਹੋਵੇ, ਕਿਉਂਕਿ Punjab ਦੇ ਵਿੱਚ ਸਪੈਸ਼ਲ ਇੰਟੈਂਸਿਵ ਰਿਵਿਊ ਵੋਟਾਂ ਦਾ, SIR, ਜਿਹੜਾ ਰਾਹੁਲ ਗਾਂਧੀ ਨੇ ਮਸਲਾ ਚੱਕਿਆ ਨਾ ਕਿ ਵੋਟ ਚੋਰੀ ਹੋ ਰਹੀ ਭਾਰਤ ਵਿੱਚ, Punjab ਦੇ ਵਿੱਚ ਵੀ ਹੋ ਸਕਦੀ ਹੈ। ਅਗਰ ਇਸ ਤਰ੍ਹਾਂ ਨਾਲ ਧੜਾ ਧੜ, ਹੁਣ ਤਾਂ ਸ਼ਾਇਦ ਲੱਖਾਂ ਦੀ ਤਾਦਾਦ ਟੱਪ ਚੁੱਕੇ ਨੇ, ਕਿਤੇ 3 ਕਰੋੜ ਵਿੱਚੋਂ 1 ਕਰੋੜ ਨਾ ਤੁਹਾਡੇ ਤੇ ਗੈਰ ਪੰਜਾਬੀ ਆਣ ਕੇ ਬਹਿ ਜੇ, ਤੁਹਾਡੀਆਂ 2027 ਦੀਆਂ ਵੋਟਾਂ ਜਿਹੜੀਆਂ ਉਹ ਤੁਸੀਂ ਨਹੀਂ ਜਿੱਤ ਸਕਦਾ ਕੋਈ ਵੀ ਪੰਜਾਬੀ ਫਿਰ ਅੰਦਰ। ਹਾਂ, ਵੋਟ ਦਾ ਵੀ ਡਰ ਮੰਨਦੇ ਨੇ ਕੁਝ ਆਗੂ ਕਿ ਪ੍ਰਵਾਸੀਆਂ ਦੀ ਅਗਰ ਅਸੀਂ ਉਹਨਾਂ ਦੇ ਉਲਟ ਬੋਲ, ਮੈਂ ਉਲਟ ਨਹੀਂ ਬੋਲਣ ਨੂੰ ਕਹਿ ਰਿਹਾ। ਮੈਂ ਕਦੋਂ ਕਹਿ ਰਿਹਾ ਕਿ ਪ੍ਰਵਾਸੀ ਕੱਢ ਦਿਓ? ਹੁਣ ਜਿਹੜੇ ਵਸ ਚੁੱਕੇ ਨੇ, ਅਗਰ ਇਹ ਲਾਅ ਬਣੇਗਾ, ਇਹ ਰੈਟਰੋਸਪੈਕਟਿਵ ਇਫੈਕਟ ਨਾਲ ਲਾਗੂ ਨਹੀਂ ਹੋਵੇਗਾ, ਯਾਨੀ ਕਿ ਪਿਛਲੀ ਡੇਟ ਤੋਂ ਲਾਗੂ ਨਹੀਂ ਕੀਤਾ ਜਾਵੇ, ਹੁਣ ਤੋਂ ਲਾਗੂ ਕੀਤਾ ਜਾਵੇ। ਔਰ ਤੇਜਸਵੀ ਯਾਦਵ ਕੌਣ ਹੈ? ਬਿਹਾਰ ਦਾ RJD ਦਾ ਇਸ ਵਕਤ ਸਭ ਤੋਂ ਚੀਫ ਮਿਨਿਸਟਰੀਅਲ ਕੈਂਡੀਡੇਟ ਹੈ ਬਿਹਾਰ ਦੀ ਇਲੈਕਸ਼ਨ 'ਚ। ਉਹਦਾ Twitter ਜਾਓ, ਉਹਦੇ Facebook ਦੇ ਅਕਾਊਂਟ ਤੇ ਜਾਓ, ਉਹਨੇ ਕਿਹਾ, "अगर हम बिहार में अपनी सरकार बनाएंगे, हम बिहार में ये कानून लेकर आएंगे कि कोई भी गैर बिहारी बिहार में आकर के वोटर नहीं बन सकता, सरकारी नौकरी नहीं ले सकता और घर नहीं बना सकता।" ਤੇ ਜੇ ਤੇਜਸਵੀ ਯਾਦਵ ਨੂੰ ਵੀ ਫਿਕਰ ਹੈ ਤੇ ਸਾਰੀਆਂ ਇੰਡੀਆ ਦੀ ਸਟੇਟਾਂ ਦੇ ਲੋਕਾਂ ਨੂੰ ਫਿਕਰ ਹੈ, ਤੇ ਇਕੱਲਾ ਹੀ Punjab ਅਨਾਥ ਸਟੇਟ ਹੈ ਯਾਰ? ਔਰ ਕਿਉਂ ਨਹੀਂ ਬਿੱਲ ਬਣਾ ਰਹੇ ਇਹ? ਭਗਵੰਤ ਮਾਨ ਨੂੰ ਇਹ ਵੀ ਖੁਲਾਸਾ ਤੇ ਕਲੈਰਿਟੀ ਲਿਆਉਣੀ ਚਾਹੀਦੀ ਹੈ ਕਿ ਕੀ ਤੁਹਾਨੂੰ ਕੋਈ ਦਿੱਲੀ ਦੇ ਲੋਕ ਰੋਕ ਨੇ? ਕਿਉਂਕਿ ਉਹ ਵੀ ਗੈਰ ਪੰਜਾਬੀ ਨੇ। ਹੋ ਸਕਦਾ ਉਹਨਾਂ ਦਾ ਇੰਟਰਸਟ ਗੈਰ ਪੰਜਾਬੀਆਂ ਨਾਲ ਜ਼ਿਆਦਾ ਮੈਚ ਕਰਦਾ ਹੋਵੇ ਬਨਿਸਬਤ ਕਿ ਸਾਡੇ। ਇਸ ਲਈ ਮੇਰੇ ਵੀਰੋ, Punjab 'ਚ ਬੈਠੇ ਬਹਾਦਰ ਲੋਕੋ, ਸਾਰੇ ਵਰਗਾਂ ਦੇ ਲੋਕਾਂ ਨੂੰ, and do not connect this with any sort of a religious issue at all. ਜਦੋਂ Punjab ਦੇ ਵਿੱਚ ਕਿਸੇ ਦੀ ਡੈਮੋਗ੍ਰਾਫੀ ਬਚੂਗੀ, ਕਲਚਰ ਬਚੇਗਾ, ਜ਼ੁਬਾਨ ਬਚੇਗੀ, ਉਹ ਸਾਰੇ ਵਰਗਾਂ ਤੇ ਸਾਰੇ ਧਰਮਾਂ ਦੇ ਲੋਕਾਂ ਦੇ ਵਾਸਤੇ ਲਾਗੂ। ਫਿਰ ਕਹਿ ਦਿੰਦਾ ਕਿ ਮੈਂ ਲੀਗਲ ਲੜਾਈ ਦੇ ਹੱਕ ਵਿੱਚ ਹਾਂ, ਮੈਂ ਵਾਇਲੈਂਸ ਦਾ ਮੁਦਈ ਨਹੀਂਗਾ। ਕਿਸੇ ਨੇ ਕਿਸੇ ਭਈਏ ਨੂੰ ਕੰਨੋਂ ਫੜ ਕੇ ਜਾਂ ਕੁੱਟਮਾਰ ਕਰਕੇ ਨਹੀਂ ਕੱਢਣਾ। ਬਹੁਤੀਆਂ ਪੰਚਾਇਤਾਂ ਨੇ ਜਿਹੜੇ ਮਤੇ ਪਾਏ ਨੇ, ਉਹਨਾਂ ਨੂੰ ਲੋੜ ਨਹੀਂਗੀ, ਕਿਉਂਕਿ ਵਿਧਾਨ ਸਭਾ ਦੀ ਜਿਹੜੀ ਸਭ ਤੋਂ ਵੱਡੀ ਮਹਾ ਪੰਚਾਇਤ ਹੈ Punjab ਦੀ, ਉਹ ਕੰਪੀਟੈਂਟ ਅਥਾਰਟੀ ਆ। ਆਸ ਕਰਦਾ ਕਿ ਅੱਜ ਦੇ ਮੇਰੇ ਲਾਈਵ ਤੋਂ ਬਾਅਦ ਕੋਈ ਕਸਰ ਬਾਕੀ ਨਹੀਂ ਰਹਿ ਗਈ। ਜਿਹੜੇ ਕੁਝ ਲੋਕ ਆਪਣੇ ਸਾਡੇ ਆਗੂ ਵੀ ਕੁਝ ਕਹਿੰਦੇ ਨੇ ਕਿ ਉਹਨਾਂ ਤੋਂ ਬਗੈਰ ਕੰਮ ਨਹੀਂ ਚੱਲ ਸਕਦਾ, ਇਹ ਤਾਂ ਫਿਰ ਕਰਨਾ ਪਊਗਾ ਨਾ ਆਪਾਂ ਨੂੰ। ਜਾਂ ਤਾਂ ਆਪਣੀ ਹੋਂਦ ਗਵਾ ਦਈਏ ਜਾਂ ਆਪਣੀ ਪਹਿਚਾਨ ਤੇ ਪੱਗ ਗਵਾ ਦਈਏ, ਆਪਣੀ ਜ਼ੁਬਾਨ ਗਵਾ ਦਈਏ, ਫਿਰ ਤਾਂ ਲੈ ਉਹਨਾਂ ਨੂੰ ਜਿੰਨੇ ਮਰਜ਼ੀ ਲਿਆ ਕੇ ਉਹਨਾਂ ਤੋਂ ਕੰਮ ਕਰਾਈ ਚਲੋ। ਕੀ Punjab ਇੱਕ ਇਹੋ ਜਿਹੀ ਸਟੇਟ ਹੈ ਜਿਹੜਾ ਸਿਰਫ ਇਕਨੋਮਿਕ ਗਰਾਊਂਡ ਤੇ ਸਸਟੇਨ ਤੇ ਪੈਸੇ ਕਮਾਉਣ ਵਾਸਤੇ ਆਪਾਂ ਪੈਦਾ ਹੋਏ ਹਾਂ? ਐ ਤਾਂ ਫਿਰ ਸਾਡੇ ਗੁਰੂ ਸਾਹਿਬਾਨ ਨੂੰ ਤੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਤਾਂ ਕੁਰਬਾਨੀਆਂ ਦੇਣ ਦੀ ਲੋੜ ਹੀ ਕੋਈ ਨਹੀਂ ਸੀ, ਸ਼ਹਾਦਤ ਦੇਣ ਦੀ ਲੋੜ ਹੀ ਨਹੀਂ। ਇਹ ਸਾਡੀ ਹੋਂਦ ਦੀ ਲੜਾਈ ਆ, ਇਹ ਸਾਡੀ ਐਗਜ਼ਿਸਟੈਂਸ ਦੀ ਲੜਾਈ ਆ, ਇਹ ਸਾਡੇ ਆਇਡੈਂਟੀਟੀ ਦੀ ਲੜਾਈ ਆ। ਇਹ ਲੜਾਈ ਆਪਾਂ ਸਭ ਨੂੰ ਮਿਲ ਕੇ, ਸਾਰੀਆਂ ਪਾਰਟੀਆਂ ਨੂੰ, ਜਿੰਨੇ ਵਿਧਾਨ ਸਭਾ 'ਚ MLAs ਨੇ, ਤੁਸੀਂ ਵੀ ਪਲੀਜ਼ ਆਮ ਆਦਮੀ ਪਾਰਟੀ ਦੇ 92 93, ਆਪਣੇ ਚੀਫ ਮਿਨਿਸਟਰ, ਆਪਣੇ ਸਪੀਕਰ ਨੂੰ ਕਹੋ ਕਿ ਕਿਰਪਾ ਕਰਕੇ ਇਹ ਬਿੱਲ, ਤੁਸੀਂ ਮੈਨੂੰ ਕ੍ਰੈਡਿਟ ਨਾ ਦਿਓ, ਕੱਢ ਦਿਓ ਬਾਹਰ ਖਹਿਰੇ ਦਾ ਬਿੱਲ, ਤੁਸੀਂ ਨਵੀਂ ਲੈਜਿਸਲੇਸ਼ਨ ਆਰਡਰ ਕਰ ਦਿਓ। ਹਿਮਾਚਲ ਪ੍ਰਦੇਸ਼, ਉੱਤਰਾਖੰਡ ਦੀ ਤਰਜ਼ ਤੇ ਅਗਰ ਇੱਕ ਲਾਅ ਬਣ ਜਾਏਗਾ ਤੇ Punjab ਬਚ ਜਾਵੇਗਾ। ਬਸ ਇਹੀ ਮੈਂ ਕਹਿਣਾ ਚਾਹੁੰਦਾ ਸੀ ਤੁਹਾਡੇ ਨਾਲ। ਮੇਰੀ ਲੜਾਈ ਜਿਹੜੀ ਆ ਉਹ ਅਕਾਲ ਪੁਰਖ ਨੂੰ ਮੈਂ ਫਿਰ ਕਹਿ ਦਿੰਦਾ ਤੇ ਲੋਕਾਂ ਦੀਆਂ ਅਰਦਾਸਾਂ ਦੇ ਨਾਲ ਮੈਂ ਪਹਿਲਾਂ ਵੀ ਬਚਿਆ, ਮੈਂ ਬੇਗੁਨਾਹ ਹਾਂ, ਮੈਂ ਕਦੀ ਕੋਈ ਗਲਤ ਜਾਇਦਾਦ ਨਹੀਂ ਬਣਾਈ, ਮੇਰਾ ਸਭ ਕੁਝ ਪਾਈ ਪਾਈ ਅਕਾਊਂਟਡ ਫॉਰ ਹੈ। ਅਸੀਂ ਐਗਰੀਕਲਚਰਿਸਟ ਹਾਂ। ਜੋ ਵੀ ਮੇਰੇ ਕੋਲ ਸੰਪਤੀ ਆ, ਪੁਸ਼ਤੈਨੀ ਹੈ, ਜੋ ਕੁਝ ਮੇਰੇ ਕੋਲ ਸ਼ਹਿਰ ਚੰਡੀਗੜ੍ਹ ਚ ਕੋਠੀ, that is through a court decree. ਕਈ ਦਹਾਕੇ ਪਹਿਲਾਂ ਅਦਾਲਤ ਦੀ ਡਿਕਰੀ ਦੇ ਜ਼ਰੀਏ ਮੇਰੇ ਨਾਮ ਦੇ ਉੱਤੇ ਟ੍ਰਾਂਸਫਰ ਹੋਈ ਹੈ ਪ੍ਰਾਪਰਟੀ। ਕੁਝ ਗਲਤ ਨਹੀਂ ਕੀਤਾ ਮੇਰੇ ਵੀਰੋ। ਇਸ ਕਰਕੇ ਉਹ ਤਾਂ ਮੈਂ ਲੜਾਈ ਆਪਣੀ ਲੜਦਾ ਰਹੂੰਗਾ, ਪਰ ਤੁਹਾਨੂੰ ਸਭ ਨੂੰ ਬੇਨਤੀ ਕਿ Punjab ਦੀ ਲੜਾਈ ਆਪਾਂ ਸਾਰੇ ਇਕੱਠੇ ਮਿਲ ਬੈਠ ਕੇ ਲੜ ਕੇ ਆਪਣੇ Punjab ਨੂੰ ਬਚਾਈਏ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ। ਅਗਰ ਤੁਹਾਨੂੰ ਲੱਗਦਾ ਕਿ ਮੈਂ ਜੈਨੂਅਨ ਨਿਰਪੱਖ ਗੱਲ ਕੀਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।